ਨਹੀਂ, ਇਸ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ, ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਇਹ ਪਹਿਰਾ ਕਰਨਾ ਪਊਗਾ।
ਕਰਨਾ ਪਊ, ਕਰਨਾ ਪਊ।
ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ। ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ।
ਠੀਕ ਹੈ ਗੱਲ, ਠੀਕ ਗੱਲ।
ਬਾਬਾ ਜੀ, ਸਾਡੇ ਪੁਰਖਿਆਂ ਨੇ ਕੀ ਕੀਤਾ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ? ਮਹਾਰਾਜ ਨੇ ਸ਼ਹਿਨਸ਼ਾਹੀਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ, ਹਨਾ? ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ, ਤੇ ਇਹਨਾਂ ਨੇ ਜਨੇਊ ਬਚਾਉ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਵੀ ਆਪਣੀਆਂ ਕਿਰਪਾਨਾਂ ਲਾਓ,
ਭਾਜੀ, ਉਹ ਤੇ ਚੀਜ਼ ਨੂੰ ਭੁੱਲ ਵੀ ਗਏ ਆ, ਉਹਦੇ ਭੁੱਲ ਵੀ ਗਏ ਆ, ਔਰ ਭੁੱਲ ਵੀ ਗਏ ਆ।
ਅੱਜ ਹੀ ਸਲਾਹ ਜੀ ਸਵੇਰੇ ਸਵੇਰੇ ਸਿੰਘ ਸਾਹਿਬ ਐਲਾਨ ਕਰ ਦੇਣ ਤੇ ਵੇਖੀ ਹਾਲਾਤ ਨਿਕਲ ਜਾਂਦੇ।
ਹੈ। ਫਿਰ ਬਾਬਾ ਜੀ, ਉਹਨਾਂ ਦਾ ਐਟੀਟਿਊਡ ਇੰਨਾ ਕੁ ਜ਼ਿਆਦਾ ਨਾ ਵੀ ਤੁਸੀਂ ਜਾਣਾ ਜਾਓ, ਨਹੀਂ ਜਾਣਾ ਤਾਂ ਨਾ ਜਾਓ। ਮੈਂ ਕੋਵਿਡ ਦੇ ਵਿੱਚ, ਕਰੋਨੇ ਦੇ ਦੌਰਾਨ, ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਪਤਾ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ, ਬੋਲੀ ਜਾਣ ਦੋ, ਪਰ ਜਿੱਦਣ ਘਰ ਪਈ ਨਾ, ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪੈਣੀ ਹੈਗੀ ਆ।
ਉਹਨੇ ਅੱਜ ਕੀ ਆਦਾ ਜਾਣੀ ਤਾਂ ਜਾਣੀ ਤਾਂ
ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ, ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ, ਏਅਰ ਫਰਾਂਸ ਤੇ ਐਮੀਰੇਟਸ ਏਅਰਲਾਈਨ, ਦੁਬਈ ਤੇ ਫਰਾਂਸ।
ਐਵੇਂ
ਮੈਨੂੰ ਕੜੇ ਦੀ ਪ੍ਰੋਬਲਮ ਪਈ। ਅਖੀਰ ਦੀ ਬਾਕੀ ਉਹ ਲੋਕ ਉਧਰ ਦੇ, ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ, ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ, ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ, ਮੇਰਾ ਕੜਾ ਨਹੀਂ ਵਿਸਾਰਿਆ। ਉਹਨਾਂ ਕੰਪਰੋਮਾਈਜ਼ ਕੀਤਾ, ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ, ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ।
ਕਰ ਲੈਂਦੇ ਕਰ
ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ, ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ।
ਉਹ ਭਾਜੀ ਗੱਲ ਬਣੀ ਭਾਈ ਸਾਹਿਬ
ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਤੁਹਾਡੀ ਮੌਜ ਆ। ਪਰ ਕਕਾਰ ਵੇਖੋ ਨਾ, ਮੈਂ ਕੋ ਵੱਡੀ ਤੇਗ ਪਾ ਕੇ ਚੱਲਿਆ ਆਵਾਂ ਤਿੰਨ ਫੁੱਟੀ, ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ।
ਨਹੀਂ ਉਹ ਭਾਜੀ ਹੁਣ ਜਥੇਦਾਰ ਜੀ ਇੱਕ ਮਿੰਟ ਭਾਜੀ, ਇੱਕ ਮਿੰਟ। ਹੁਣ ਤੇ ਡੀਸੀ ਨੂੰ ਮਿਲਣਾ ਹੋਵੇ ਤੇ ਜਿਹੜਾ ਸਾਡਾ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਉਹ ਉਹਦੇ ਬੂਹੇ ਉਠਾਉਂਦਾ। ਪਹਿਲਾਂ ਜਦੋਂ ਟੌਹੜਾ ਸਾਹਿਬ ਹੁੰਦੇ ਨਾ, ਡੀਸੀ ਪੁੱਛਦਾ ਸੀ ਵੀ ਮੈਂ ਆਵਾਂ ਮਿਲਣ ਤੁਹਾਨੂੰ।
ਇਦਾਂ ਹੀ ਆ ਜੀ।
ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਉਹ ਬੂਹੇ ਕੰਡੇ ਨਹੀਂ ਹੁੰਦਾ ਵੀ ਮਿਲਣਾ ਤੈਨੂੰ ਮਿਲਣਾ।
ਯਾਰ ਗੱਲ 'ਚ ਕਿਰਪਾਨ ਕਹਿੰਦਾ ਆ ਨਿੱਕੇ ਨਿੱਕੇ ਕਕਾਰ ਆ
ਇਹ ਗੱਲ ਸਾਡੇ ਫਰਕ ਪੈ ਗਿਆ।
ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ
ਗਲ 'ਚ ਪਾਏ ਆ, ਸਿਰਫ ਕਿ ਆਪਣਾ ਸਿੱਖ ਦਾ
ਛੱਡੀ
ਵਾ।
ਜਾਏ ਨਾ।
ਜਾਂਦੀਆਂ।
ਮੇਰੀ ਬੇਨਤੀ ਆ, ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਬਰ ਤਿਆਰ ਹੋਈਏ। ਇੱਥੇ ਜੋ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਂਹ ਜਾਂਦੇ ਆ, ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੜਨਾ ਪੈਣਾ, ਹਥਿਆਰ ਚੁੱਕਣੇ ਪੈਣੇ, ਨਹੀਂ ਤੇ ਗੱਲ ਨਹੀਂ ਬਣਨੀ।
ਕਰਨਾ ਪਊ, ਕਰਨਾ ਪਊ, ਨਹੀਂ ਬਣਨੀ, ਕਰਨਾ ਪਊ ਇੰਤਜ਼ਾਮ।
ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ, ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ। ਪਰ ਇਹ ਪੈਦਾ ਕੌਣ ਕਰਦਾ? ਇਹੀ ਕਰਦੇ ਆ, ਸਿਸਟਮ ਪੈਦਾ ਕਰਦਾ। ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲ ਹੈ, ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹ ਇਰੀਟੇਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰਾਂ, ਹਨਾ?
ਬਿਲਕੁਲ ਠੀਕ। ਮਾੜੀ ਮਾੜੀ ਗੱਲ।
ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ, ਇਹਨਾਂ ਕਿੰਨਾ ਯਾਰ ਗੰਦ ਪਾਇਆ, ਹਨਾ?
ਵੀਡੀਓ ਲੀਕ ਜਿਹੜਾ ਵੈਸ ਕਰਦਾ ਵੀਡੀਓ
ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ, ਸਮਝੀਏ। ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ।
ਬਹੁਤ ਆਉਣੀ ਆ ਜੀ, ਆਉਣੀ ਆ।
ਹਾਂ, ਇਹ ਸਮਾਂ ਬਣਨਾ ਵਾ। ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ, ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ, ਕੀ ਗੱਲ ਸਿੱਖਾਂ ਦੀ ਕਾਬਲੀਅਤ ਹੈ ਨਹੀਂ ਯਾਰ?
ਜਿਆਦੀ ਜਿਆਦੀ
ਸਿੱਖਾਂ ਕੋਲ ਕੁਝ ਨਹੀਂ ਹੈਗਾ? ਬਾਰਡਰਾਂ ਦੇ ਲੜਨ ਨੂੰ ਸਾਡੇ ਸਾਡੇ ਭੈਣ ਭਰਾ, ਸਾਡੇ ਧੀਆਂ ਪੁੱਤ ਹੈ। ਜੇ ਇੱਥੇ ਸਿਕਿਉਰਿਟੀ, ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ। ਮੈਂ ਘੱਟੋ ਘੱਟ ਤੇਰਾਂ ਸਾਲਾਂ ਦੇ ਵਿੱਚ ਵੀਹ ਵਾਰ, ਪੱਚੀ ਵਾਰ ਟਰੈਵਲ ਕਰ ਚੁੱਕਾ ਯਾਰ। ਇੱਥੇ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ। ਕੀ ਗੱਲ, ਸਰਦਾਰਾਂ ਕੋਲ ਕੁਆਲੀਫਿਕੇਸ਼ਨ ਹੈ ਨਹੀਂ?
ਹੈ ਵੀ ਹੈ ਨਹੀਂ,
ਕੀ ਕੀ ਗੱਲ, ਸਰਦਾਰਾਂ ਕੋਲ ਕੋਈ ਅਥਾਰਟੀ ਹੈ ਨਹੀਂ? ਉਹ ਇੱਥੇ ਕੰਮ ਨਹੀਂ ਕਰ ਸਕਦੇ? ਬਾਹਰੋਂ ਲਿਆ ਕੇ ਲਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ। ਕਿਉਂ ਲਾਉਂਦੇ ਆ? ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੈ ਨਹੀਂ ਹੈ।
ਹੁਣ ਸਾਡੇ ਕਿਸਾਨ ਬੈਠੇ ਆ, ਡੱਲੇਵਾਲ ਸਾਹਿਬ ਬੈਠੇ ਆ, ਪੁੱਛਿਆ ਕਿ
ਤੇ ਸਾਡੇ ਲੀਡਰ, ਸਾਡਾ ਗੰਦਾ ਸਿਸਟਮ, ਫੇਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਚੱਟਦੇ ਹਨਾ।
ਚੱਲਦੇ ਜਾਂਦੇ ਬਿਲਕੁਲ।
ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ, ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ, ਵਿਚਾਰੀਏ।
ਬਹੁਤ ਜ਼ਰੂਰੀ ਆ।
ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ, ਮੇਰੀ ਫਲਾਈਟ ਕੈਂਸਲ ਹੋਈ ਦਾ, ਮੇਰਾ ਸਾਰੀ ਗੱਲਬਾਤ ਕੀਤੀ ਦਾ, ਕੋਈ ਨਾ ਕੁਝ ਸਾਨੂੰ ਫਲ ਮਿਲ ਜੂ। ਮੈਂ ਕਹਿੰਦਾ ਫਲਾਈਟ ਕੈਂਸਲ ਹੋ ਗਈ, ਲੱਖ ਵਾਰੀ ਹੋ ਜੇ, ਕਿਉਂਕਿ ਨਾ ਸਾਨੂੰ ਪੈਸਾ ਮੁੱਖ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ, ਜਿੰਨਾ ਸਾਨੂੰ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ, ਆਪਣੇ ਸਰੂਪ ਤੇ, ਆਪਣੇ ਕਕਾਰਾਂ ਤੇ ਭਰੋਸਾ ਹਨਾ।
ਅਸੀਂ ਸਿੱਖੀ ਸਰੂਪ ਰੱਖਦੇ ਆ।
ਤੇ ਇਹ ਚੀਜ਼ ਆ ਵੀ ਆਪਾਂ ਮਹਾਰਾਜ ਇੱਥੇ ਤੇ ਮੈਨੂੰ ਹੁਣ ਵਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕੱਲ ਭੇਜ ਦਿੱਤਾ, ਪਰ ਆਪਾਂ ਜਿਹੜੇ ਕਈ ਪਾ ਕੇ ਨਹੀਂ ਲਾਉਂਦੇ ਬਾਹਰ, ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਨਾ ਹੈਗੀ, ਪਰ ਆਪਾਂ ਕੋਈ ਨਹੀਂ ਤਿਆਰ ਬਰ ਤਿਆਰ ਨਹੀਂ ਆ। ਤੇ ਜੇ ਉਹ ਦਸ ਸਰੀਰ, ਪੰਜਾਹ ਸਰੀਰ, ਸੌ ਸਰੀਰ ਹੁਣ ਅੱਜ ਇੰਨੇ ਜਿੰਨੇ ਖੜੇ ਆ, ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪਹਿਰਾ ਇਹਨਾਂ ਨਾਲ, ਕਰਦੇ ਗੱਲ, ਹਰੇਕ ਨੂੰ ਯਾਰ ਆਪਣੇ ਘਰ ਦਾ ਡਰ ਪਿਆ ਹੈ। ਤੇ ਡਰ ਉਦੋਂ ਨਿਕਲਣਾ ਜਿੱਦਣ ਉਧਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ, ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ, ਉਦੋਂ ਡਰ ਨਿਕਲਣਾ।